ਪੱਧਰੀ ਪਿੰਡ ਵਾਲਾ ਫੋਰਡ ਦੀ ਆਹ ਖੜਾ ਮੋਟਰਸਾਈਕਲ ਤੇ ਨਾਲ ਵਾਸ਼ਿੰਗ ਮਸ਼ੀਨ ਦੇ ਫਰਿੱਜਾਂ ਵੀ ਲੱਗੀਆਂ ਨੇ ਦੋ ਐਲਈਡੀਆਂ ਦੇ ਫਰਾਟੇ ਪੱਖੇ ਵੀ ਆ ਵੀਰੇ ਨਾਲ। ਤੇ ਆਹ ਨੇ ਸਨਮਾਨ ਭਰਾਵਾਂ ਦੇ ਜਿੰਨੇ ਵੀ ਹੋਣੇ ਆ ਸਾਰੇ। ਤੇ ਆਹ ਫੋਰਡ ਸਾਰਾ ਆ ਭਰਾ ਖੜੇ ਆ ਸਾਰੇ। ਦੇਖੋ ਬਈ ਕਿਹਦੀ ਕਿਸਮਤ ਜਾਗਦੀ ਅੱਜ। ਅੱਜ ਆਹ ਦਿੱਤਾ ਜਾਣਾ ਫੋਰਡ ਮਤਲਬ ਵੱਡਾ ਪ੍ਰਬੰਧ, ਪੂਰਾ ਪ੍ਰਬੰਧ ਆ ਸਾਰਾ ਬਾਈ। ਤੇ ਇਹ ਸਾਰਾ ਪ੍ਰਬੰਧ ਵੀਰੇ ਬਾਈ ਗੋਲਡੀ USA ਵਾਲੇ ਵੱਲੋਂ ਸਵਰਗਵਾਸੀ ਸਰਦਾਰ ਕਰਮਜੀਤ ਸਿੰਘ ਪੱਧਰੀ ਵਾਲੇ ਦੀ ਯਾਦ ਵਿੱਚ ਬਾਜੀ ਆ। ਤੇ ਗੋਲਡੀ ਬਾਈ ਜੀ ਦੇ ਫਾਦਰ ਸਾਹਿਬ ਆਏ ਨੇ, ਸਰਦਾਰ ਮੇਜਰ ਸਿੰਘ ਜੀ ਆ ਖੜੇ ਨੇ, ਨਾਲ ਬਾਈ ਪੰਮਾ ਪੱਧਰੀ ਵਾਲਾ। ਤੇ ਆਹ ਪ੍ਰਬੰਧ ਆ ਵੀਰੇ ਵੱਡੇ, ਲੱਗਣੀਆਂ ਟਿਕਾਣੇ ਗੱਲਾਂ।
ਘੋੜੇ ਉਸਤਾਦ ਜੀ।
ਜੈ ਬਾਬੇ ਦੀ। ਗਰੁੱਪ 'ਚ ਪਾ ਦਈਏ ਕਿ ਇਕੱਠ ਹੋਇਆ ਪਿਆ ਹੈ। ਹਾਂ, ਪਿੰਡ ਮਾਲਕਪੁਰ, ਮਾਲਚੱਕ ਸ਼ੇਖ ਫਤਿਹ।
ਸ਼ੇਖ ਫਤਿਹ ਲਾਗੇ।
ਪੱਧਰੀ ਪਿੰਡ ਵਾਲਾ ਫੋਰਡ ਦੀ ਆਹ ਖੜਾ ਮੋਟਰਸਾਈਕਲ ਤੇ ਨਾਲ ਵਾਸ਼ਿੰਗ ਮਸ਼ੀਨ ਦੇ ਫਰਿੱਜਾਂ ਵੀ ਲੱਗੀਆਂ ਨੇ ਦੋ ਐਲਈਡੀਆਂ ਦੇ ਫਰਾਟੇ ਪੱਖੇ ਵੀ ਆ ਵੀਰੇ ਨਾਲ। ਤੇ ਆਹ ਨੇ ਸਨਮਾਨ ਭਰਾਵਾਂ ਦੇ ਜਿੰਨੇ ਵੀ ਹੋਣੇ ਆ ਸਾਰੇ। ਤੇ ਆਹ ਫੋਰਡ ਸਾਰਾ ਆ ਭਰਾ ਖੜੇ ਆ ਸਾਰੇ। ਦੇਖੋ ਬਈ ਕਿਹਦੀ ਕਿਸਮਤ ਜਾਗਦੀ ਅੱਜ। ਅੱਜ ਆਹ ਦਿੱਤਾ ਜਾਣਾ ਫੋਰਡ ਮਤਲਬ ਵੱਡਾ ਪ੍ਰਬੰਧ, ਪੂਰਾ ਪ੍ਰਬੰਧ ਆ ਸਾਰਾ ਬਾਈ। ਤੇ ਇਹ ਸਾਰਾ ਪ੍ਰਬੰਧ ਵੀਰੇ ਬਾਈ ਗੋਲਡੀ USA ਵਾਲੇ ਵੱਲੋਂ ਸਵਰਗਵਾਸੀ ਸਰਦਾਰ ਕਰਮਜੀਤ ਸਿੰਘ ਪੱਧਰੀ ਵਾਲੇ ਦੀ ਯਾਦ ਵਿੱਚ ਬਾਜੀ ਆ। ਤੇ ਗੋਲਡੀ ਬਾਈ ਜੀ ਦੇ ਫਾਦਰ ਸਾਹਿਬ ਆਏ ਨੇ, ਸਰਦਾਰ ਮੇਜਰ ਸਿੰਘ ਜੀ ਆ ਖੜੇ ਨੇ, ਨਾਲ ਬਾਈ ਪੰਮਾ ਪੱਧਰੀ ਵਾਲਾ। ਤੇ ਆਹ ਪ੍ਰਬੰਧ ਆ ਵੀਰੇ ਵੱਡੇ, ਲੱਗਣੀਆਂ ਟਿਕਾਣੇ ਗੱਲਾਂ।
ਪੂਰੀ ਉਸਤਾਦ ਜੀ। ਜੈ ਬਾਬੇ ਦੀ।
ਗਰੁੱਪ 'ਚ ਪਾ ਦਈਏ ਕਿ ਇਕੱਠ ਹੋਇਆ ਪਿਆ ਹੈ। ਹਾਂ। ਪਿੰਡ ਮਾਲਕਪੁਰ, ਮਾਲਚੱਕ ਸ਼ੇਖ ਫਤਿਹ।
ਸ਼ੇਖ ਫਤਿਹ ਲਾਗੇ।